ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। ਬਰਾੜ Boutique ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਹਰ ਰੋਜ਼ ਦੀ ਤਰ੍ਹਾਂ ਅੱਜ ਫੇਰ ਆਪਾਂ ਤੁਹਾਡੇ ਲਈ ਇੱਕ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ। ਠੀਕ ਹੈ ਜੀ, ਵੀਡੀਓ ਦੇ ਦੇਖਣ ਲਈ ਐਂਡ ਤੱਕ ਜਰੂਰ ਬਣੇ ਰਹੋ ਤੇ ਵੀਡੀਓ ਸ਼ੇਅਰ ਜਰੂਰ ਕਰ ਦਿਆ ਕਰੋ ਜੇ ਆਪਣੀਆਂ ਵੀਡੀਓ ਤੁਹਾਨੂੰ ਵਧੀਆ ਲੱਗਦੀਆਂ ਤਾਂ। ਠੀਕ ਹੈ ਜੀ, ਅੱਜ ਵਾਲੀ ਜੋ ਵੀਡੀਓ ਆ, ਬਹੁਤ ਹੀ ਕਮੀਜ਼ ਦੀ ਬਾਜੂ ਦੀ ਕਟਾਈ ਹੈ। ਇਸ ਤਰ੍ਹਾਂ ਦਾ ਵਰਕ ਹੋਇਆ ਹੋਇਆ ਬਾਜੂ ਤੇ। ਆਹ ਵਾਲਾ ਘੇਰੇ ਇਹਦੀ ਮੂਹਰੀ ਤੇ ਆਊਗਾ ਵਰਕ ਤੇ ਆ ਉੱਪਰ ਨੂੰ ਜਾਊਗਾ ਇਸ ਤਰ੍ਹਾਂ ਫਲਾਵਰਸ ਖੁੱਲਦਾ ਹੋਇਆ। ਠੀਕ ਹੈ, ਇਸੇ ਤਰ੍ਹਾਂ ਇੱਧਰ ਆ, ਇੱਧਰ ਆ। ਇਹਦੇ ਨਾਲ ਥੋੜਾ ਜਿਹਾ ਕੱਪੜੇ ਦੀ ਉਹ ਹਿਸਾਬ ਦੀ ਕਢਾਈ ਨਹੀਂ ਕਰਦੇ ਦੇਖ ਕੇ। ਹੁਣ ਇਹ 'ਚ ਕੀ ਪ੍ਰੋਬਲਮ ਆ ਰਹੀ ਹੈ, ਤੁਹਾਨੂੰ ਮੈਂ ਦੱਸਦੀ ਹਾਂ ਦੀ ਆਪਾਂ ਸੈਟਿੰਗ ਕਿਸ ਤਰ੍ਹਾਂ ਕਰ ਸਕਦੇ ਹਾਂ। ਜੇ ਕਢਾਈ ਦੇ ਵੀ ਮੂਹਰੀ ਤੇ ਕਢਾਈ ਹੋਵੇ ਤੇ ਉੱਪਰ ਨੂੰ ਫਲਾਵਰਸ ਜਾਂਦਾ ਹੋਵੇ, ਹਨਾ, ਤੇ ਬਾਜੂ ਇੱਕ ਬਾਜੂ ਪੂਰੀ ਹੁੰਦੀ ਹੋਵੇ, ਦੂਸਰੀ ਬਾਜੂ ਪੂਰੀ ਕਟਾਈ ਨਾ ਕੀਤੀ ਜਾਂਦੀ ਹੋਵੇ, ਉਹਨੂੰ ਕਿਸ ਤਰ੍ਹਾਂ ਕੱਟਿਆ ਜਾਂਦਾ, ਇਹ ਮੈਂ ਤੁਹਾਨੂੰ ਦੱਸਦੀ ਹਾਂ ਅੱਜ ਵਾਲੀ ਵੀਡੀਓ ਦੇ ਵਿੱਚ। ਕਈ ਵਾਰ ਕਢਾਈ ਕਰਨ 'ਚ ਉਹ ਥੋੜਾ ਜਿਹਾ ਫਰਕ ਕਰ ਦਿੰਦੇ, ਆਪਾਂ ਕੋਈ ਗੱਲ ਨਹੀਂ, ਇਹਨੂੰ ਪੂਰਾ ਕਰ ਦਾਂਗੇ, ਹਨਾ, ਜ਼ਰੂਰ। ਆਪਾਂ ਨੂੰ ਚਾਹੀਦੇ ਵੀਰੇ ਪੰਦਰਾਂ ਇੰਚ ਦਾ ਬਾਜੂ ਤਿਆਰ ਚਾਹੀਦੀ ਆ, ਤੇ ਜਿਹੜੀ ਮੈਂ ਕਟਾਈ ਕਰਦੀ ਹੁੰਨੀ ਆ ਪੰਦਰਾਂ ਇੰਚ ਵਾਲੀ ਦੀ, ਸਾਢੇ ਸਤਾਰਾਂ ਅਠਾਰਾਂ ਕਰਦੀ ਹੁੰਨੀ ਆ, ਹਨਾ। ਹੁਣ ਤੁਸੀਂ ਕੀ ਕਰਨਾ, ਆ ਦੇਖੋ, ਜਿਹੜੀ ਆਹ ਵਾਲੀ ਬਾਜੂ ਹੋਊਗੀ, ਇੱਕ ਬਾਜੂ ਹੋਊਗੀ, ਉਹਦੇ ਨਾਲ ਨੀਚੇ ਜਿਹੜੀ ਆਪਾਂ ਤਰਪਾਈ ਫੋਲਡਿੰਗ ਕਰਦੇ ਹੁੰਦੇ, ਇੱਥੇ ਮੂਹਰੀ ਦੇ ਉੱਪਰ ਤਰਪਾਈ ਫੋਲਡਿੰਗ ਕਰਦੇ ਨਾ, ਉਹ ਆਪਾਂ ਕੱਪੜਾ ਲਾ ਕੇ ਜੁਆਇਨ ਕਰ ਦਾਂਗੇ, ਨਾਲ ਕੱਪੜਾ ਇੱਥੇ ਸੀਨ ਭਰ ਕੇ ਜੁਆਇਨ ਕਰ ਦਾਂਗੇ ਇਹਨੂੰ। ਬਸ ਆਪਾਂ ਇਕੱਲਾ ਸੀਨ ਜੋਗਾ ਕੱਪੜਾ ਛੱਡਣਾ ਇੱਥੇ। ਓਕੇ ਹੋ ਗਿਆ ਨਾ? ਆਹ ਵਾਲਾ ਇੰਨਾ ਕੱਪੜਾ ਛੱਡ ਦਾਂਗੇ ਇਹ, ਠੀਕ ਹੈ। ਹੁਣ ਤੁਸੀਂ ਇੱਧਰਲੀ ਬਾਜੂ ਪੂਰੀ ਕਰੋ, ਆਹ ਨੋਕ ਤੋਂ ਲੈ ਕੇ ਇੱਥੇ ਤੱਕ ਪੰਦਰਾਂ ਇੰਚ ਪੂਰੀ ਹੋ ਰਹੀ ਹੈ ਨਾ ਇਹ। ਹੁਣ ਤੁਸੀਂ ਕੀ ਕਰਨਾ, ਇੱਥੇ ਸਾਢੇ ਸੋਲਾਂ ਸਤਾਰਾਂ ਦੀ ਕੱਟ ਲਿਓ, ਕਿਉਂਕਿ ਫੱਟਾ ਥੋੜਾ ਜਿਹਾ ਫੋਲਡਿੰਗ ਵੱਧ ਹੋ ਜਾਊਗਾ। ਇੱਥੇ ਸਤਾਰਾਂ ਦੀ, ਸਾਢੇ ਸੋਲਾਂ ਦੀ ਕੱਟ ਲਿਓ, ਸਤਾਰਾਂ ਦੀ ਕੱਟ ਲਿਓ ਤੁਸੀਂ। ਆ ਫੱਟਾ ਫੋਲਡਿੰਗ ਹੋ ਜੂ। ਫੱਟਾ ਫੋਲਡਿੰਗ ਹੋ ਕੇ ਇੱਥੋਂ ਲੈ ਕੇ ਇੰਨੀ ਕੁ ਨਾਲ ਕੱਪੜਾ ਰੱਖ ਲਿਓ, ਕੋਈ ਚੱਕਰ ਨਹੀਂ। ਇੱਥੋਂ ਤੱਕ ਆਪਣੇ ਪੰਦਰਾਂ ਇੰਚ ਬਾਜੂ ਤਿਆਰ ਹੁੰਦੀ ਆ, ਕੋਈ ਗੱਲ ਨਹੀਂ, ਇੰਨੀ ਕੁ ਬਾਜੂ ਆਪਣੀ ਤਿਆਰ ਹੋ ਜੂਗੀ। ਠੀਕ ਹੈ ਜੀ, ਇੱਧਰ ਆਪਾਂ ਇਹਦੇ ਥੱਲੇ ਜੋੜ ਲਾ ਕੇ ਉਹਦੀ ਜਿਹੜੀ ਤਰਪਾਈ ਫੋਲਡਿੰਗ ਆ ਉਹ ਕਰ ਦਾਂਗੇ। ਠੀਕ ਹੈ ਜੀ, ਸਮਝ ਗਏ ਤੁਸੀਂ ਇਸ ਗੱਲ ਨੂੰ? ਤਰਪਾਈ ਫੋਲਡਿੰਗ ਇਹਦੇ ਥੱਲੇ ਕੱਪੜਾ ਜੁਆਇੰਟ ਕਰਕੇ ਉਹਨੂੰ ਅੰਦਰ ਨੂੰ ਫੋਲਡਿੰਗ ਕਰਕੇ ਉਹ ਕਰ ਦਾਂਗੇ। ਇੱਥੋਂ ਲੈ ਕੇ ਆਪਣੀ ਬਾਜੂ ਇੱਥੇ ਪੰਦਰਾਂ ਇੰਚ ਤਿਆਰ ਹੁੰਦੀ ਆ ਗਈ। ਠੀਕ ਹੈ ਜੀ, ਇੱਧਰ ਸਿਲਾਈ ਉਹ ਕਰ ਦਾਂਗੇ, ਇੱਧਰ ਥੋੜੀ ਜਿਹੀ ਉਹ ਹੋ ਜੂਗੀ ਤੇ ਇਹਨੂੰ ਵੱਧ ਰੱਖ ਕੇ ਕੱਟ ਲੈਣੇ, ਜੇ ਆਪਣੇ ਕੋਈ ਕੋਈ ਲੇਸ ਵਗੈਰਾ ਦਾ ਹੋ ਗਿਆ ਤਾਂ ਉਹ ਆਪਾਂ ਕਰ ਦਾਂਗੇ। ਠੀਕ ਹੈ, ਹੁਣ ਤੁਸੀਂ ਕੀ ਕਰਨਾ, ਇੱਥੋਂ ਕਟਾਈ ਕਰਿਓ ਇਸ ਤਰ੍ਹਾਂ, ਜਮਾ ਨਾਲ ਰੱਖਵੀਂ ਕਰ ਦਿਓ ਇਹਦੇ ਇੰਚ ਇੰਚ ਦਾ, ਬਸ ਜਿਹੜੀ ਸੀਨ ਭਰ ਸਕੀਏ, ਸੀਨ ਭਰ ਕੇ ਅੰਦਰ ਨੂੰ ਫੋਲਡਿੰਗ ਹੋ ਜੂਗੀ ਉਹ ਵਾਲੀ। ਹੁਣ ਤੁਹਾਨੂੰ ਮੈਂ ਸਮਝਾਉਂਦੀ ਹਾਂ ਕੀ ਚੀਜ਼ ਕਹਿ ਰਹੀ ਹਾਂ। ਮੈਂ ਕੱਟ ਲਿਆ ਨਾ ਕੱਪੜਾ, ਜਿਹੜੀ ਇੱਥੇ ਤਰਪਾਈ ਫੋਲਡਿੰਗ ਕਰਨੀ ਆ ਉਹ ਸੀਨ ਨਾਲ ਕੱਪੜਾ ਹੋਰ ਲਾ ਦਾਂਗੇ ਇੱਥੇ। ਇੱਥੇ ਕੱਪੜਾ ਨਾ ਇਸ ਤਰ੍ਹਾਂ ਹੋਰ ਲਾ ਕੇ ਜੋੜ ਬਣਾ ਕੇ ਅੰਦਰ ਨੂੰ ਫੋਲਡਿੰਗ ਕਰਕੇ ਇਸ ਤਰ੍ਹਾਂ ਬਣਾ ਦਾਂਗੇ ਮੂਹਰੀ। ਸਮਝ ਗਏ ਨਾ ਇਸ ਗੱਲ ਨੂੰ? ਇਸ ਤਰ੍ਹਾਂ ਠੀਕ ਹੈ। ਇਹ ਮੂਹਰੀ ਤੇ ਉੱਤੇ ਫਲਾਵਰਸ ਆਜੂ ਮੇਨ। ਹੁਣ ਤੁਸੀਂ ਆ ਜਾਓ ਇੱਥੇ। ਇੱਥੇ ਕੀ ਕਰਨਾ ਹੁਣ, ਇਹਦਾ ਕੱਪੜਾ ਆਪਾਂ ਪੂਰਾ ਗਾ ਕਰ ਲਿਆ ਉਸ ਹਿਸਾਬ ਨਾਲ, ਬਸ ਇੱਕ ਕੱਪੜਾ ਘਟਦਾ ਸੀ ਥੋੜ੍ਹਾ ਜਿਹਾ ਜਿਹੜਾ ਤਰਪਾਈ ਫੋਲਡਿੰਗ ਦਾ, ਉਹ ਆਪਾਂ ਜੋੜ ਪਾ ਕੇ ਅੰਦਰ ਨੂੰ ਬਣਾ ਦਾਂਗੇ ਉਹਨੂੰ। ਇਹ ਥੋੜ੍ਹਾ ਜਿਹਾ ਧਿਆਨ ਨਹੀਂ ਰੱਖਦੇ ਜਦੋਂ ਹਨਾ ਕਢਾਈ ਕੀਤੀ ਜਾਂਦੀ ਹੈ ਸੂਟਾਂ ਦੇ ਉੱਪਰ। ਆ ਲਓ ਜੀ, ਇੱਥੇ ਤਰਪਾਈ ਫੋਲਡਿੰਗ ਪੰਦਰਾਂ ਇੰਚ ਬਾਜੂ ਤਿਆਰ ਹੋ ਜੂਗੀ, ਇੱਥੋਂ ਇੱਥੋਂ ਪੰਦਰਾਂ ਇੰਚ ਤਿਆਰ ਹੋ ਜੂਗੀ। ਇੱਥੇ ਇੰਨੇ ਕੁ ਉਹ ਕਰ ਦਾਂਗੇ ਆਪਾਂ ਲੇਸ ਵਗੈਰਾ, ਜੇ ਉਹਦੇ ਤੇ ਲਾਈ ਤਾਂ ਇੱਥੇ ਵੀ ਲੱਗ ਜੂਗੀ। ਲੇਸ ਵਗੈਰਾ ਲਾ ਕੇ ਨਾ ਇਹਦੀ ਫਿਨਿਸ਼ਿੰਗ ਕਰ ਦਾਂਗੇ ਆਪਾਂ, ਠੀਕ ਹੈ ਜੀ। ਆ ਲਓ, ਹੁਣ ਆਪਾਂ ਇੱਥੇ ਕੇਰਾਂ ਸੋਲਾਂ ਦੀ ਕਟਾਈ ਇਹਦੀ ਸਾਰੇ ਪੱਲੇ ਦੀ ਕਰਦੇ ਹਾਂ। ਉਧਰ ਵੀ ਸਤਾਰਾਂ ਦੀ ਕਰ ਲਾਂਗੇ, ਇੱਧਰ ਵੀ ਸਤਾਰਾਂ ਦੀ ਕਰ ਲਾਂਗੇ, ਤਰਪਾਈ ਫੋਲਡਿੰਗ ਕਰ ਲਾਂਗੇ ਆਪਾਂ, ਠੀਕ ਹੈ। ਆ ਲਓ ਜੀ, ਠੀਕ ਹੈ ਜੀ, ਇਸ ਤਰ੍ਹਾਂ ਹੋ ਗਿਆ। ਇਸ ਤਰ੍ਹਾਂ ਹੋਣ ਤੋਂ ਬਾਅਦ ਆ ਜਾਓ ਤੁਸੀਂ ਇਹਨਾਂ ਦੀ ਮੇਨ ਬਾਜੂ ਦੇ ਕਟਾਈ ਤੇ। ਹੁਣ ਇਸ ਤਰ੍ਹਾਂ ਆ ਗਏ ਨਾ, ਇਹਨੂੰ ਜਿਹੜੇ ਦੋਨੇ ਬਾਹਾਂ ਨੂੰ ਵਿਛਾਉਣਾ ਵਿਛਾਉਣਾ ਫਲਾਵਰ ਦੇ ਨਾਲ ਰੱਖ ਕੇ, ਇੱਧਰਲਾ ਕੱਪੜਾ ਇੰਨਾ ਕੁ ਘੱਟ ਆ, ਇੰਨਾ ਕੁ ਆਪਾਂ ਜੋੜ ਪਾ ਕੇ ਕੱਪੜਾ ਪੂਰਾ ਕਰ ਲਾਂਗੇ, ਠੀਕ ਹੈ। ਕੱਪੜਾ ਦੇ ਨਾਲ ਨਾ ਨਾਲ ਦੇ ਕੱਪੜੇ ਦਾ ਜੋੜ ਪਾ ਦਾਂਗੇ, ਜੋੜ ਪਾ ਕੇ ਉਹ ਨੀਚੇ ਵਗਾ ਦਾਂਗੇ, ਉਹਦੀ ਸੈਟਿੰਗ ਆਪਾਂ ਕਰ ਲਵਾਂਗੇ, ਠੀਕ ਹੈ ਜੀ। ਹੁਣ ਤੁਸੀਂ ਇੱਧਰ ਇੱਧਰ ਪੂਰਾ ਰੱਖ ਕੇ ਇਹਦੀ ਇਸ ਤਰ੍ਹਾਂ ਕਟਾਈ ਕਰ ਦਿਓ। ਆ ਲਓ ਜੀ, ਇਹ ਹੋ ਗਈ। ਇਹ ਹੋਣ ਤੋਂ ਬਾਅਦ ਤੁਸੀਂ ਕੀ ਕਰਨਾ, ਇੱਥੇ ਜਿਹੜੀ ਥੋੜ੍ਹੀ ਜਿਹੀ ਵੱਧ ਘੱਟ ਇਹਨੂੰ ਛਾਂਟੀ ਕਰ ਦਿਓ, ਹੋ ਗਿਆ। ਹੋਣ ਤੋਂ ਬਾਅਦ ਤੁਸੀਂ ਲਾਈਨਿੰਗ ਆਊਗੀ, ਲਾਈਨਿੰਗ ਦੇ ਹਿਸਾਬ ਨਾਲ ਆਪਾਂ ਕੇਰਾਂ ਇਹਨੂੰ ਕਟਿੰਗ ਕਰਕੇ ਰੱਖ ਲੈਂਦੇ ਹਾਂ, ਫਿਰ ਆਪਾਂ ਲਾਈਨਿੰਗ ਉੱਤੇ ਵਿਛਾ ਕੇ ਉਹਦੀ ਕਟਿੰਗ ਕਰ ਦਾਂਗੇ। ਹੁਣ ਇਹਦੇ ਵਿੱਚ ਜੋੜ ਪਊਗਾ ਵੀਰੇ, ਇੰਨਾ ਕੁ ਥੋੜ੍ਹਾ ਜਿਹਾ ਜੋੜ ਪਊਗਾ, ਉਹ ਆਪਾਂ ਪਾ ਦਾਂਗੇ। ਇੱਕ ਪਾਸੇ ਦੀ ਫੱਟੀ ਦਾ ਰਹਿੰਦਾ ਗਾ, ਇੱਕ ਪਾਸੇ ਪਾ ਕੇ ਇਸ ਤਰ੍ਹਾਂ ਪੱਟੀ, ਇਸ ਤਰ੍ਹਾਂ ਦੇਖੋ ਆਹ ਕੱਪੜਾ ਹੈਗਾ ਆਪਣੇ ਕੋਲੇ, ਠੀਕ ਹੈ। ਇਹਦੀਆਂ ਦੋ ਫੱਟੀਆਂ ਕਰ ਲਓ, ਇੱਕ ਇਹਦੀ ਘਟਦੀ, ਇੱਕ ਦੂਸਰੀ ਦੀ ਘਟਦੀ ਆ, ਫਿਰ ਇਹਦੀ ਕਟਾਈ ਕਰ ਦਿਓ ਬਸ, ਠੀਕ ਹੈ। ਕਟਾਈ ਇਹਦੀ ਆਪਾਂ ਬਾਅਦ ਚ ਕਰ ਦਾਂਗੇ, ਕੇਰਾਂ ਆਪਾਂ ਜੋੜ ਦੀ ਨਾ ਸਿਲਾਈ ਲਗਾ ਲਾਂਗੇ ਤੇ ਲਾਈਨਿੰਗ ਜੁਆਇੰਟ ਕਰ ਦਾਂਗੇ, ਆਪਣੀ ਬਾਜੂ ਪੂਰੀ ਹੋ ਜਾਊਗੀ, ਠੀਕ ਹੈ। ਉਸ ਤੋਂ ਬਾਅਦ ਆਪਾਂ ਇਸ ਤਰ੍ਹਾਂ ਜੋੜ ਸਿਲਾਈ ਮਾਰ ਕੇ ਨਾ ਫੇਰ ਇਹਦੀ ਕਟਿੰਗ ਕਰ ਦਿਓ, ਆਪਾਂ ਨੂੰ ਤਿਰਸਮਾ ਜੋੜ ਲਾਉਣ ਦੀ ਜ਼ਰੂਰਤ ਨਹੀਂ ਪਊਗੀ ਫਿਰ। ਜੋ ਆਪਾਂ ਕੱਸ ਵਿੱਚ ਛੋਟਾ ਜੋੜ ਲਾਉਂਦੇ ਹੁੰਦੇ ਨਾ, ਉਹਦੀ ਲੋੜ ਨਹੀਂ, ਬਸ ਇਸ ਤਰ੍ਹਾਂ ਰੱਖ ਕੇ ਇਹਦੀ ਇਸ ਤਰ੍ਹਾਂ ਉਹ ਕਰ ਲਿਓ। ਆ ਲਓ ਜੀ, ਇਸ ਤਰ੍ਹਾਂ ਇੱਥੇ ਸੀਨ ਲਗਾ ਲਿਓ ਪਹਿਲਾਂ, ਸੀਨ ਲਗਾ ਕੇ ਫਿਰ ਇਹਦੀ ਆਹ ਵਾਲੀ ਕਟਾਈ ਕਰਿਓ। ਇੱਥੋਂ ਸੀਨ ਲਗਾ ਲੈਣੀ ਆ, ਠੀਕ ਹੈ। ਸੀਨ ਲਗਾ ਕੇ ਇੱਧਰੋਂ ਆਪਣਾ ਬਾਜੂ ਜਿਹੜਾ ਵਰਕ ਆ, ਤੁਹਾਨੂੰ ਮੈਂ ਦੱਸਦੀ ਹਾਂ। ਲਓ, ਬਾਜੂ ਆਪਾਂ ਨੂੰ ਚਾਹੀਦੀ ਆ ਸਾਢੇ ਪੰਜ ਇੰਚ ਤਿਆਰ, ਪੂਰਾ ਪੂਰਾ ਵਰਕ ਆ ਬਾਜੂ ਦੇ ਵਿੱਚ ਆਊਗਾ, ਤੇ ਸੱਤ ਇੰਚ ਇੱਥੇ ਆ ਗਿਆ, ਠੀਕ ਹੈ। ਸੱਤ ਇੰਚ ਤੋਂ ਬਾਅਦ ਇੱਥੇ ਆਪਾਂ ਢਾਈ ਦੀ ਇਸ ਤਰ੍ਹਾਂ ਲਾ ਲਿਓ। ਆ ਲਓ ਜੀ, ਇਸ ਤਰ੍ਹਾਂ ਲਾ ਕੇ ਆ ਲਓ ਜੀ, ਇਸ ਤਰ੍ਹਾਂ ਹੋ ਗਿਆ।
ਠੀਕ ਹੈ। ਬਸ ਮੈਂ ਪਾਰੇ ਜੋੜ ਭਰ ਕੇ ਵੀਰੇ ਫੇਰ ਕਟਾਈ ਕਰੂੰ। ਮੈਂ ਕੇਰਾਂ ਤੁਹਾਨੂੰ ਮਾਰਕਿੰਗ ਕਰਕੇ ਦਿਖਾ ਦਿੱਤੀ ਤਾਂ ਕਿ ਤੁਸੀਂ ਇਹ ਨਾ ਕਹੋ ਵੀ ਸਾਨੂੰ ਸਮਝਾਇਆ ਨਹੀਂ ਚੰਗੀ ਤਰ੍ਹਾਂ, ਹਨਾ। ਆ ਲਓ, ਇਸ ਤਰ੍ਹਾਂ ਵੈਸੇ ਜਿਵੇਂ ਸੇਮ ਆਪਾਂ ਦੂਜੀਆਂ ਬਾਜੂ ਕੱਟਦੇ ਆ, ਉਸੇ ਤਰ੍ਹਾਂ ਕਟਾਈ ਕਰੀ ਜਾਣੀ। ਜਦੋਂ ਇਹ ਬਾਜੂ ਬਣ ਕੇ ਤਿਆਰ ਹੋ ਗਈ, ਮੈਂ ਤੁਹਾਨੂੰ ਸ਼ਾਰਟ ਪਾਉਂਗੀ, ਉੱਥੇ ਜਾ ਕੇ ਆਪਣੇ ਚੈਨਲ ਤੇ ਜਾ ਕੇ ਤੁਸੀਂ ਚੈੱਕ ਕਰ ਲਿਓ, ਠੀਕ ਹੈ ਜੀ। ਅੱਜ ਵਾਲੀ ਵੀਡੀਓ ਦੇ ਵਿੱਚ ਇੰਨਾ ਹੀ। ਜੇ ਆਪਣੀ ਵੀਡੀਓ ਵਧੀਆ ਲੱਗੀ ਹੋਈ ਤਾਂ ਲਾਈਕ ਕਮੈਂਟ ਕਰਨਾ ਨਾ ਭੁੱਲਣਾ, ਵੀਡੀਓ ਸ਼ੇਅਰ ਜ਼ਰੂਰ ਕਰ ਦਿਆ ਕਰੋ। ਧੰਨਵਾਦ ਜੀ।